ਲਿਆ ਵੀ ਜਿਹੜੇ ਬੱਚੇ ਆ ਨਾ, ਆਪਣੇ ਆਉਣ ਵਾਲੀ ਪੀੜ੍ਹੀ ਉਹ ਬਰਬਾਦ ਹੋ ਰਹੀ ਆ, ਤੇ ਜਿਹੜੀ ਸਰਕਾਰ ਆ ਨਾ ਹੋਣ ਵਾਲੀ, ਇਹਨਾਂ ਨੇ ਵਾਅਦੇ ਕੀਤੇ ਵੀ ਅਸੀਂ ਸਰਕਾਰ ਨੇ ਸੀਟ ਤੇ ਆਣ ਕੇ ਬਵਾਂਗੇ ਤੇ ਅਸੀਂ ਇਹ ਨਸ਼ਾ ਖਤਮ ਕਰਾਂਗੇ। ਇਹ ਜਿਹੜਾ ਨਸ਼ਾ ਖਤਮ ਨਹੀਂ ਹੋ ਰਿਹਾ, ਆਉਣ ਵਾਲੀ ਪੀੜ੍ਹੀ ਜਿਹੜੀ ਇਹ ਬਰਬਾਦ ਹੋ ਰਹੀ ਆ। ਇਹਨਾਂ ਵਾਸਤੇ ਮੁੰਡਿਆਂ ਨੇ ਬਹੁਤ ਇਹਨਾਂ ਨੇ ਉਦਮ ਕੀਤਾ, ਜਿਨ੍ਹਾਂ ਨੇ ਇਸ ਚੀਜ਼ ਨੂੰ ਰੋਕਣ ਵਾਸਤੇ ਇਹ ਕਦਮ ਚੁੱਕਿਆ, ਤੇ ਸਰਕਾਰ ਤੋਂ ਅਸੀਂ ਇਹ ਅਪੀਲ ਕਰਦੇ ਹਾਂ ਵੀ ਇਹਨੂੰ ਵੱਧ ਤੋਂ ਵੱਧ ਮਦਦ ਕਰਨ ਇਹਨਾਂ ਦੀ, ਤੇ ਮਦਦ ਕਰਕੇ ਤੇ ਨਸ਼ਾ ਜਿਹੜਾ ਵਾ ਇਹ ਢਾਇਆ ਜਾਵੇ ਪਿੱਛੇ ਤੇ ਬੱਚਿਆਂ ਨੂੰ ਸੇਧ ਦਿੱਤੀ ਜਾਵੇ।
ਸੁਖਵੰਤ ਕੌਰ ਜੀ।
ਭੈਣ ਜੀ, ਕੀ ਮਾਮਲਾ ਜਿਹੜਾ ਨਸ਼ੇ ਦਾ ਜੀ ਤੁਹਾਡੇ ਪਿੰਡ ਚੋਹਲਾ ਸਾਹਿਬ ਦੇ ਵਿੱਚ?
ਭਾਜੀ, ਨਸ਼ੇ ਦਾ ਮਾਮਲਾ ਇਹ ਆ ਕਿ ਮੈਂ ਅਰਵਿੰਦਰ ਨੂੰ ਆਖਿਆ ਸੀ ਲਾਲਪੁਰੀਏ ਨੂੰ ਵੀ ਭਾਜੀ ਨਸ਼ਾ ਬਹੁਤ ਵਿਕਦਿਆ, ਭੈਣ ਜੀ ਹੁਣੇ ਫੋਨ ਲਾ ਦਿੰਦੇ ਆ, ਤੇ ਬਸ ਉਦੋਂ ਦਾ ਫੋਨ ਲਗਾ। ਜਿੰਨੇ ਗੇੜੇ ਮੈਂ ਮਾਰਦੀ ਇਹਨੇ ਇੱਥੇ ਦਸ ਵੀਹ ਕੋਈ ਨਾ ਕੋਈ ਖਲੋਤਾ ਹੁੰਦਾ ਨਸ਼ਾ ਵੇਚਣ ਵਾਲਾ, ਲੈਣ ਵਾਲੇ ਵੀ ਖਲੋਤੇ ਹੁੰਦੇ ਆ, ਵੇਚਣ ਵਾਲੇ ਵੀ ਖਲੋਤੇ ਹੁੰਦੇ ਆ। ਮੈਨੂੰ ਫਿਰ ਕਹਿ ਦਿੰਦੇ ਆ ਟੋਟ, ਮੈਨੂੰ ਕਹਿ ਦਿੰਦੇ ਟੌਟ। ਇੱਥੇ ਪੁਲਿਸ ਆਉਂਦੀ ਆ, ਐਂ ਦੀ ਹੋਲਡਰ ਮਾਰ ਕੇ ਐਂ ਦੀ ਨਿਕਲ ਜਾਂਦੇ, ਲਾਲ ਵਿੱਚ ਹੁੰਦੇ ਵੀ ਭਾਜੋ ਭਾਜੋ। ਅਸੀਂ ਇਹ ਬੇਨਤੀ ਕਰਦੇ ਆ ਕਿ ਸਾਡਾ ਮੁੰਡਾ ਵੀ ਕਰਦਾ ਵਾ, ਚਲੋ ਸਾਡਾ ਤੇ ਕਰਦਾ ਕਰਦਾ, ਜਿਹੜੀ ਆਉਣ ਵਾਲੀ ਪੀੜ੍ਹੀ ਇਹ ਬਚ ਜਾਵੇ। ਜੇ ਕੋਈ ਨਸ਼ਾ ਨਾ ਕਰੂਗਾ ਵੀਰ ਜੀ, ਕੀਟਾਣੂ ਇਹਨਾਂ ਦੇ ਨਾ ਮਰਨਗੇ, ਗਾਂਹ ਬੱਚੇ ਹੋਣਗੇ, ਤੇ ਜੇ ਇਹ ਕੰਮ ਚੱਲਦਾ ਰਿਹਾ ਤੇ ਫਿਰ ਮਾਂ ਕੋਈ ਫਾਇਦਾ ਨਹੀਂ ਹੈਗਾ। ਅਸੀਂ ਆਨੇ ਸਾਡੀ ਆਉਣ ਵਾਲੀ ਪੀੜ੍ਹੀ ਬਚਾਈ ਜਾਵੇ ਤੇ ਗਾਂਹ ਨਸ਼ਾ ਵੇਚਣਾ ਇੱਥੋਂ ਬੰਦ ਕਰਨ। ਪਾਰਕ 'ਚ ਧੀਆਂ ਭੈਣਾਂ ਸਾਰਿਆਂ ਦੀਆਂ ਲੰਘਦੀਆਂ, ਤੇ ਮੈਂ ਕੱਲੀ ਨਹੀਂ ਲੰਘਦੀ, ਕਿਉਂ ਮੇਰੀ ਤਾਂ ਚਾਲੀ ਪੰਜਾਹ ਸਾਲ ਦੀ ਉਮਰ ਆ, ਮੈਨੂੰ ਤਾਂ ਕੁਛ ਨਹੀਂ ਹੋਣਾ, ਜਿਹੜੇ ਭੈਣਾਂ ਧੀਆਂ ਇਹਨਾਂ ਦੀਆਂ ਲੰਘਦੀਆਂ। ਤੇ ਇਸ ਕਰਕੇ ਵੀਰ ਜੀ ਨਸ਼ਾ ਬੰਦ ਕੀਤਾ ਜਾਵੇ। ਤੇ ਬਹੁਤ ਬਹੁਤ ਮਿਹਰਬਾਨੀ। ਪੁਲਿਸ ਗਾੜੀ ਵੀ ਇਹ ਆਸ ਹੋਵੇ ਵੀ ਆਣ ਕੇ ਇੱਥੇ ਗੇੜਾ ਮਾਰਿਆ ਕਰਨ। ਉਹ ਆਉਂਦੇ ਜਦੋਂ ਕੋਈ ਹੁੰਦਾ ਨਹੀਂ, ਉਦੋਂ ਗੇੜਾ ਮਾਰ ਜਾਂਦੇ ਆ, ਜਦੋਂ ਕੋਈ ਉਹ ਚਲੇ ਜਾਂਦੇ ਉੱਥੇ ਸਾਰੇ ਪਾਰਕ 'ਚ ਇਕੱਠੇ ਹੋ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।